ਕੀ ਤੁਹਾਡੇ ਕੋਲ ਕੋਈ emergency fund ਹੈ ਜਾਂ ਤੁਹਾਡੇ ਕੋਲ 1 ਤੋਂ 2 ਲੱਖ ਰੁਪਏ ਦੀ ਰਕਮ ਹੈ ਜਿਸ ਨੂੰ ਤੁਸੀਂ ਐਮਰਜੈਂਸੀ ਵਿੱਚ ਕਿਤੇ ਵਰਤ ਸਕਦੇ ਹੋ? ਜੇਕਰ ਤੁਸੀਂ 20 ਤੋਂ 28 ਸਾਲ ਤੱਕ ਦੀ ਉਮਰ ਦੇ ਵਿੱਚ ਹੋ ਤਾਂ ਤੁਸੀਂ ਕਦੀ ਇਸ ਬਾਰੇ ਸੋਚਿਆ ਵੀ ਨਹੀਂ ਹੋਣਾ, ਪਰ ਮੇਰੇ ਇਸ ਸਵਾਲ ਨੂੰ ਸੁਣ ਕੇ ਹੁਣ ਤੁਸੀਂ ਜ਼ਰੂਰ ਸੋਚਣ ਲੱਗੇ ਹੋਵੋਗੇ, ਕਿਉਂਕਿ ਜਿੰਨੀ ਸਾਡੀ ਸੈਲਰੀ ਹੈ ਇਸ ਦੇ ਵਿੱਚ ਤਾਂ ਸਾਡੇ ਖਰਚੇ ਪੂਰੇ ਨਹੀਂ ਹੁੰਦੇ, ਤੇ ਫਿਰ ਅਸੀਂ emergency fund ਕਿੱਥੋਂ ਇਕੱਠਾ ਕਰਨਾ ਹੈ? ਜੇਕਰ ਤੁਸੀਂ ਇਸ ਤਰ੍ਹਾਂ ਦਾ ਸੋਚਦੇ ਹੋ ਤਾਂ ਤੁਹਾਨੂੰ ਇਹ ਵੀਡੀਓ ਜ਼ਰੂਰ ਦੇਖਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਅੱਜ ਮੈਂ ਤੁਹਾਨੂੰ ਜ਼ਿੰਦਗੀ ਦਾ ਬਹੁਤ ਹੀ ਇੰਪੋਰਟੈਂਟ ਪਾਰਟ ਪੜ੍ਹਾਉਣ ਦੀ ਕੋਸ਼ਿਸ਼ ਕਰਾਂਗਾ। ਉਮੀਦ ਹੈ ਕਿ ਤੁਸੀਂ ਮੇਰੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਆਪਣੀ ਜ਼ਿੰਦਗੀ ਬਾਰੇ ਤੁਸੀਂ ਥੋੜ੍ਹਾ ਜ਼ਰੂਰ ਸੋਚੋਗੇ, ਕਿਉਂਕਿ ਮੇਰੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਨਾਲ ਜੁੜੇ ਲੋਕਾਂ ਦੇ ਲਈ ਮੈਂ ਕੁਝ ਅਜਿਹਾ ਕਰ ਸਕਾਂ ਜਿਸ ਦੇ ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਆ ਸਕਣ। ਬਹੁਤੀ ਦੇਰ ਨਾ ਕਰਦੇ ਹੋਏ ਮੈਂ ਤੁਹਾਡੇ ਨਾਲ ਹੁਣ ਮੁੱਦੇ ਦੀ ਗੱਲ ਕਰਦਾ ਹਾਂ। ਮੈਂ ਗੱਲ ਸ਼ੁਰੂ ਕੀਤੀ ਸੀ ਐਮਰਜੈਂਸੀ ਫੰਡਸ ਤੋਂ। ਸਿਰਫ 28 ਸਾਲ ਦੀ ਉਮਰ ਦੇ ਹੀ ਨਹੀਂ, ਸਗੋਂ ਦੁਨੀਆ ਦੇ ਬਹੁਤ ਸਾਰੀ ਵਧੇਰੀ ਉਮਰ ਦੇ ਲੋਕਾਂ ਨੇ ਵੀ ਕਦੀ emergency fund ਬਾਰੇ ਸੋਚਿਆ ਹੀ ਨਹੀਂ, ਜੋ ਕਿ ਸਭ ਦੀ ਇੱਕ ਬੇਸਿਕ ਨੀਡ ਹੈ। ਐਮਰਜੈਂਸੀ ਕਦੀ ਵੀ ਕਿਸੇ ਨੂੰ ਦੱਸ ਕੇ ਨਹੀਂ ਪੈਂਦੀ। ਐਮਰਜੈਂਸੀ ਕਿਸੇ ਵੀ ਟਾਈਪ ਦੀ ਹੋ ਸਕਦੀ ਹੈ, ਪਰ ਅਜਿਹੀ ਸਿਚੁਏਸ਼ਨ ਦੇ ਵਿੱਚ ਜੇ ਜ਼ਿਆਦਾ ਨਹੀਂ ਤਾਂ ਸਾਡੇ ਕੋਲ 50 ਤੋਂ 1 ਲੱਖ ਰੁਪਇਆ ਹੋਣਾ ਚਾਹੀਦਾ ਹੈ। ਆਓ ਹੁਣ ਮੈਂ ਤੁਹਾਨੂੰ ਘੱਟ ਤੋਂ ਘੱਟ ਸੈਲਰੀ ਦੇ ਨਾਲ 6 ਮਹੀਨੇ ਜਾਂ ਫਿਰ 12 ਮਹੀਨੇ ਦੇ ਵਿੱਚ emergency fund ਇਕੱਠੇ ਕਰਨ ਦੀ ਸਟ੍ਰੈਟਜੀ ਦੱਸਦਾ ਹਾਂ। ਮੰਨ ਲਓ ਕਿ ਤੁਹਾਡੀ ਮੰਥਲੀ ਸੈਲਰੀ 20,000 ਰੁਪਏ ਹੈ, ਜਿਸ ਵਿੱਚੋਂ 5000 ਤੁਹਾਡਾ ਰੈਂਟ ਨਿਕਲ ਜਾਂਦਾ ਹੈ, 3000 ਤੁਸੀਂ ਰਾਸ਼ਨ ਲੈ ਆਉਂਦੇ ਹੋ, 1000 ਰੁਪਏ ਤੁਹਾਡਾ ਬਿਜਲੀ ਦਾ ਬਿੱਲ ਨਿਕਲ ਆਉਂਦਾ ਹੈ ਤੇ 3000 ਦੀ ਕੋਈ EMI ਦਿੰਦੇ ਹੋ ਅਤੇ 5000 ਰੁਪਏ ਤੁਸੀਂ ਆਪਣੇ ਉੱਪਰ ਖਰਚਣ ਲਈ ਰੱਖਦੇ ਹੋ ਅਤੇ 3000 ਤੁਸੀਂ ਇਨਵੈਸਟ ਕਰ ਦਿੰਦੇ ਹੋ। ਇਸ ਤੋਂ ਬਾਅਦ ਤੁਹਾਡੇ ਕੋਲ ਹੋਰ ਕੁਝ ਵੀ ਨਹੀਂ ਬਚਦਾ। ਇਹ ਬਣ ਗਿਆ 17,000 ਅਤੇ 3000 ਇਨਵੈਸਟਮੈਂਟ ਦਾ ਪਾ ਕੇ ਪੂਰਾ 20,000 ਤੁਹਾਡਾ ਉੱਡ ਗਿਆ। ਦੋਸਤੋ, ਰੈਂਟ, ਬਿੱਲ ਤੇ EMI ਇਹ ਸਾਡੀਆਂ ਨੀਡਸ ਨੇ। ਇਸ ਤੋਂ ਇਲਾਵਾ ਜਿਹੜੇ ਸਾਡੇ ਪਰਸਨਲ ਐਕਸਪੈਂਸ ਨੇ ਉਹ ਸਾਡੀਆਂ ਇੱਛਾਵਾਂ ਨੇ। ਅਸੀਂ ਆਪਣੇ ਬਜਟ ਨੂੰ ਮੈਨੇਜ ਕਰਨ ਲਈ ਆਪਣੀਆਂ ਇੱਛਾਵਾਂ ਨੂੰ ਘੱਟ ਕਰ ਸਕਦੇ ਹਾਂ ਉਦੋਂ ਤੱਕ ਜਦੋਂ ਤੱਕ ਅਸੀਂ ਆਪਣੀ emergency fund ਨੂੰ ਇਕੱਠਾ ਨਹੀਂ ਕਰ ਲੈਂਦੇ। ਅਸੀਂ ਇਸ ਖਰਚੇ ਨੂੰ ਘਟਾ ਜ਼ਰੂਰ ਸਕਦੇ ਹਾਂ। ਦੋਸਤੋ, ਮੈਂ ਤੁਹਾਨੂੰ ਸ਼ੌਂਕ ਪੂਰੇ ਕਰਨ ਤੋਂ ਨਹੀਂ ਰੋਕ ਰਿਹਾ, ਸਗੋਂ ਤੁਹਾਡੇ ਪੈਸੇ ਨੂੰ ਸਾਂਭਣ ਲਈ ਤੁਹਾਨੂੰ ਥੋੜ੍ਹੀ ਮੈਨੇਜਮੈਂਟ ਕਰਨ ਲਈ ਕਹਿ ਰਿਹਾ ਹਾਂ। ਇਹ ਜ਼ਰੂਰਤ ਤਾਂ ਨਹੀਂ ਕਿ ਹਰ ਮਹੀਨੇ ਹੀ ਨਵੇਂ ਕੱਪੜੇ ਲਏ ਜਾਣ ਔਰ ਨਾ ਹੀ ਇਹ ਜ਼ਰੂਰਤ ਹੈ ਕਿ ਹਰ ਮਹੀਨੇ 15 ਤੋਂ 20 ਦਿਨ ਖਾਣਾ ਬਾਹਰ ਹੀ ਖਾਧਾ ਜਾਵੇ। ਸਿਰਫ ਸ਼ੋਅ ਆਫ ਲਈ ਖਰੀਦੀਆਂ ਜਾਣ ਵਾਲੀਆਂ ਚੀਜ਼ਾਂ ਨੂੰ ਖਰੀਦਣਾ ਜ਼ਰੂਰੀ ਨਹੀਂ। ਇਸ ਤਰ੍ਹਾਂ ਜੇ ਅਸੀਂ ਆਪਣੇ ਫਾਲਤੂ ਖਰਚੇ ਘਟਾ ਸਕੀਏ ਤਾਂ ਅਸੀਂ 5000 ਦਾ ਫਾਲਤੂ ਖਰਚਾ ਘਟਾ ਸਕਦੇ ਹਾਂ। ਮਨੁੱਖੀ ਦਿਮਾਗ ਦੀ ਇੱਕ ਬਹੁਤ ਵੱਡੀ ਖਾਸੀਅਤ ਹੈ ਕਿ ਜਿਸ ਚੀਜ਼ ਵੱਲ ਅਸੀਂ ਧਿਆਨ ਘੱਟ ਦੇਣ ਨੂੰ ਦਈਏ ਉਸ ਚੀਜ਼ ਵੱਲ ਧਿਆਨ ਜ਼ਿਆਦਾ ਜਾਂਦਾ ਹੈ। ਸੇਮ ਇਸੇ ਤਰ੍ਹਾਂ ਜਦੋਂ ਸਾਡੇ ਦਿਮਾਗ ਨੂੰ ਇਹ ਪਤਾ ਹੋਵੇ ਕਿ ਸਾਡੇ ਕੋਲ ਇੱਕ ਖਾਸ ਅਮਾਉਂਟ ਪਈ ਹੈ, ਜਦੋਂ ਵੀ ਅਸੀਂ ਸ਼ਾਪਿੰਗ ਦੀ ਐਡ ਦੇਖਦੇ ਹਾਂ ਤਾਂ ਉਹ ਸਾਡੇ ਦਿਮਾਗ ਦੇ ਵਿੱਚ ਉਹ ਅਮਾਉਂਟ ਘੁੰਮਣ ਲੱਗ ਪੈਂਦੀ ਹੈ ਅਤੇ ਬਿਨਾਂ ਕਿਸੇ ਦੇਰੀ ਅਸੀਂ ਉਹ ਅਮਾਉਂਟ ਨੂੰ ਉਸ ਚੀਜ਼ ਤੇ ਖਰਚ ਕਰ ਦਿੰਦੇ ਹਾਂ। ਇਹ ਇੱਕ ਰੀਜ਼ਨ ਹੈ ਕਿ ਬਾਰ-ਬਾਰ ਸੇਵਿੰਗ ਕਰਨ ਦੇ ਬਾਵਜੂਦ ਵੀ ਸਾਡੀ ਸੇਵਿੰਗ ਘਟਦੀ ਰਹਿੰਦੀ ਹੈ, ਵੱਧਦੀ ਨਹੀਂ। ਇਸੇ ਲਈ ਮੈਂ ਬਾਰ-ਬਾਰ ਤੁਹਾਨੂੰ ਇਹ ਕਹਿ ਰਿਹਾ ਕਿ ਜੇ ਤੁਸੀਂ emergency fund ਨੂੰ ਬਚਾ ਕੇ ਰੱਖਣਾ ਹੈ ਤਾਂ ਇਸ ਨੂੰ ਕਿਸੇ ਸਾਈਡ ਤੇ ਰੱਖ ਦਿਓ। ਅਗਲੇ ਸਾਲ ਤੁਹਾਡੀ ਸੈਲਰੀ 20,000 ਤੋਂ 40,000 ਵੀ ਹੋ ਸਕਦੀ ਹੈ। ਜੇਕਰ ਤੁਸੀਂ 40,000 ਦੇ ਵਿੱਚੋਂ ਵੀ ਇਸੇ ਮੈਥਡ ਦੇ ਨਾਲ ਸੇਵਿੰਗ ਕਰਨਾ ਸ਼ੁਰੂ ਕਰ ਦਿਓ ਤਾਂ ਜਿੰਨੇ ਪੈਸੇ ਤੁਸੀਂ ਸਾਲ ਵਿੱਚ ਜੋੜੇ ਸੀ ਉਹ ਹੁਣ 6 ਮਹੀਨਿਆਂ ਵਿੱਚ ਹੀ ਜੁੜ ਜਾਣਗੇ।
ਅਤੇ ਇਸੇ ਤਰ੍ਹਾਂ ਤੁਹਾਡੇ ਸਾਰੇ ਪੈਸੇ ਮਿਲ ਕੇ 2 ਸਾਲਾਂ ਵਿੱਚ 2,70,000 ਰੁਪਏ ਬਣ ਜਾਣਗੇ। ਹੁਣ ਤੁਸੀਂ ਇਸ ਅਮਾਉਂਟ ਨੂੰ ਸੰਭਾਲ ਕੇ ਰੱਖਣਾ ਹੈ। ਪੈਸੇ ਸੰਭਾਲਣ ਦੇ ਲਈ ਕੋਈ ਬੰਦਾ ਇਸ ਨੂੰ ਕ੍ਰਿਪਟੋ 'ਚ ਇਨਵੈਸਟ ਕਰ ਦਿੰਦਾ ਹੈ, ਕੋਈ ਰੀਅਲ ਅਸਟੇਟ ਦੇ ਵਿੱਚ ਇਨਵੈਸਟ ਕਰ ਦਿੰਦਾ ਹੈ ਜਾਂ ਫਿਰ ਕੋਈ ਸੋਨਾ ਲੈ ਲੈਂਦਾ ਹੈ। ਪਰ ਤੁਸੀਂ ਕੁਝ ਵੀ ਨਹੀਂ ਕਰਨਾ, ਤੁਸੀਂ ਸਿਰਫ ਇਹਨੂੰ ਸੰਭਾਲ ਕੇ ਰੱਖਣਾ ਹੈ, ਕਿਉਂਕਿ emergency fund ਉਹੀ ਹੁੰਦਾ ਹੈ ਜੋ ਤੁਹਾਡੇ ਹੱਥ ਦੇ ਵਿੱਚ ਜਲਦੀ ਤੋਂ ਜਲਦੀ ਆ ਜਾਵੇ। ਇਹਨਾਂ ਸਾਰੀਆਂ ਇਨਵੈਸਟਮੈਂਟ ਦੇ ਜ਼ਰੀਏ ਪੈਸੇ ਨੂੰ ਹਾਸਲ ਕਰਨਾ ਥੋੜਾ ਟਾਈਮ ਟੇਕਿੰਗ ਹੈ। ਇਸ ਲਈ ਤੁਸੀਂ ਵੱਖਰੇ ਤਰੀਕੇ ਦੇ ਨਾਲ ਪੈਸੇ ਆਪਣੇ ਹੱਥ ਵਿੱਚ ਰੱਖੋ ਤਾਂ ਕਿ ਤੁਹਾਨੂੰ ਇਨ ਫਿਊਚਰ ਕੋਈ ਵੀ ਦਿੱਕਤ ਨਾ ਆਵੇ। ਤੁਸੀਂ ਇਸ emergency fund ਨੂੰ ਤਿੰਨ ਹਿੱਸਿਆਂ ਦੇ ਵਿੱਚ ਆਪਣੇ ਕੋਲ ਰੱਖ ਸਕਦੇ ਹੋ, ਜਿਵੇਂ ਕਿ 30,000 ਰੁਪਏ ਤੁਸੀਂ ਆਪਣੇ ਕੋਲ ਕੈਸ਼ ਰੱਖੋ, 40,000 ਰੁਪਏ ਕਿਸੇ ਬੈਂਕ ਵਿੱਚ ਜਮ੍ਹਾਂ ਕਰਾ ਦਿਓ, 1 ਲੱਖ ਦੀ FD ਕਰਵਾ ਦਿਓ ਤੇ 1 ਲੱਖ ਰੁਪਏ ਲਿਕੁਇਡ ਮਿਊਚੁਅਲ ਫੰਡ ਵਿੱਚ ਰੱਖੋ। ਲਿਕੁਇਡ ਮਿਊਚੁਅਲ ਫੰਡਸ FD ਦੀ ਤਰ੍ਹਾਂ ਫਿਕਸ ਇਨਕਮ ਫੰਡਸ ਹੀ ਹੁੰਦਾ ਹੈ, ਪਰ ਇਸ ਦੇ ਫਾਇਦੇ FD ਦੇ ਨਾਲੋਂ ਕਿਤੇ ਜ਼ਿਆਦਾ ਹੁੰਦੇ ਨੇ, ਕਿਉਂਕਿ ਲਿਕੁਇਡ ਮਿਊਚੁਅਲ ਫੰਡ ਵਿੱਚ ਪਏ ਪੈਸਿਆਂ ਤੇ 6 ਤੋਂ 7% ਦਾ ਵਿਆਜ ਲੱਗਦਾ ਹੈ, ਜੋ ਕਿ ਲਗਭਗ ਇਨਫਲੇਸ਼ਨ ਰੇਟ ਦੇ ਇਕੁਅਲ ਹੀ ਹੁੰਦਾ ਹੈ, ਜਦਕਿ ਇਸ ਤੋਂ ਉਲਟ FD 'ਚ ਪਏ ਪੈਸੇ ਆਉਣ ਵਾਲਾ ਵਿਆਜ ਇਨਫਲੇਸ਼ਨ ਰੇਟ ਤੋਂ ਬਹੁਤ ਹੀ ਘੱਟ ਹੁੰਦਾ ਹੈ। ਇਸ ਲਈ ਲਿਕੁਇਡ ਮਿਊਚੁਅਲ ਫੰਡ ਦੇ ਜ਼ਰੀਏ ਪੈਸਾ ਸੇਵ ਕਰਨ ਦਾ ਇੱਕ ਜ਼ਿਆਦਾ ਫਾਇਦਾ ਹੈ, ਕਿਉਂਕਿ ਮਹਿੰਗਾਈ ਵਧਣ ਦੇ ਨਾਲ ਲਿਕੁਇਡ ਮਿਊਚੁਅਲ ਫੰਡਸ ਤੇ ਕੋਈ ਜ਼ਿਆਦਾ ਵੱਡਾ ਫਰਕ ਨਹੀਂ ਪੈਂਦਾ। ਲਿਕੁਇਡ ਮਿਊਚੁਅਲ ਫੰਡ ਦਾ ਫਾਇਦਾ ਇਹ ਹੈ ਕਿ ਤੁਸੀਂ ਬਿਨਾਂ ਕਿਸੇ ਐਕਸਟਰਾ ਐਕਸਪੈਂਸ ਦੇ ਆਪਣੇ ਪੈਸੇ ਨੂੰ ਮਰਜ਼ੀ ਨਾਲ ਕਢਵਾ ਸਕਦੇ ਹੋ। ਜੇਕਰ ਤੁਹਾਨੂੰ ਕਦੇ ਅਚਾਨਕ ਪੈਸੇ ਦੀ ਜ਼ਰੂਰਤ ਪੈ ਜਾਵੇ ਤਾਂ ਤੁਸੀਂ ਵਰਕਿੰਗ ਡੇਜ਼ ਦੇ 24 ਘੰਟੇ ਦੇ ਅੰਦਰ ਅੰਦਰ ਆਪਣੇ ਪੈਸੇ ਕਢਵਾ ਸਕਦੇ ਹੋ। ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ 24 ਘੰਟੇ ਬਹੁਤ ਜ਼ਿਆਦਾ ਲੱਗੇ ਹੋਣੇ, ਇਸੇ ਲਈ ਮੈਂ ਤੁਹਾਨੂੰ ਕੁਝ ਪੈਸੇ ਕੈਸ਼ ਰੱਖਣ ਲਈ ਕਿਹਾ ਸੀ ਤਾਂ ਕਿ ਤੁਹਾਡੇ ਪੈਸੇ 24 ਘੰਟਿਆਂ ਲਈ ਸਟਕ ਨਾ ਹੋ ਜਾਣ। ਇਸ ਦੇ ਨਾਲ ਨਾਲ ਤੁਸੀਂ ਆਪਣਾ ਇੱਕ ਕ੍ਰੈਡਿਟ ਕਾਰਡ ਵੀ ਬਣਾ ਕੇ ਰੱਖੋ ਤਾਂ ਕਿ ਤੁਸੀਂ ਇਮੀਡੀਏਟਲੀ ਪੈਸੇ ਕਢਵਾ ਸਕੋ ਅਤੇ ਬਾਅਦ ਵਿੱਚ ਜਿਹੜੇ ਤੁਹਾਡੇ ਮਿਊਚੁਅਲ ਫੰਡ ਵਾਲੇ ਪੈਸੇ ਆਉਣਗੇ ਤਾਂ ਤੁਸੀਂ ਉਹਨਾਂ ਨੂੰ 24 ਘੰਟੇ ਬਾਅਦ ਆਪਣੇ ਕ੍ਰੈਡਿਟ ਕਾਰਡ ਵਿੱਚ ਜਮ੍ਹਾਂ ਕਰਾ ਦਿਓ। ਇਸ ਤਰੀਕੇ ਦੇ ਨਾਲ ਤੁਹਾਡੇ ਉੱਪਰ ਕੋਈ ਵੀ ਲੋਨ ਨਹੀਂ ਰਹੇਗਾ ਔਰ ਤੁਹਾਡਾ ਟਾਈਮ ਵੀ ਸਰ ਜਾਏਗਾ। ਇਸ ਤਰ੍ਹਾਂ ਤੁਸੀਂ ਆਪਣੇ emergency fund ਦਾ ਫਾਇਦਾ ਚੱਕ ਸਕਦੇ ਹੋ ਔਰ ਉਹਨੂੰ ਸਹੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਹੁਣ ਤੁਸੀਂ ਦੇਖਿਆ ਦੋਸਤੋ, ਸਮਝਦਾਰੀ ਨਾਲ ਰੱਖਿਆ emergency fund ਤੁਹਾਡਾ ਕਿਵੇਂ ਸਾਥ ਦਿੰਦਾ ਹੈ। ਇਸ ਲਈ ਤੁਸੀਂ ਆਪਣੀ ਮਿਹਨਤ ਨਾਲ ਕੀਤੀ ਹੋਈ ਕਮਾਈ ਫਾਲਤੂ ਕੰਮਾਂ 'ਚ ਉਡਾਉਣ ਦੀ ਬਜਾਏ ਤੁਸੀਂ ਆਪਣਾ ਇੱਕ emergency fund ਕ੍ਰੀਏਟ ਕਰਕੇ ਰੱਖੋ ਤਾਂ ਕਿ ਲੋੜ ਪੈਣ ਤੇ ਤੁਹਾਨੂੰ ਕਿਸੇ ਦੇ ਅੱਗੇ ਹੱਥ ਨਾ ਅੱਡਣੇ ਪੈਣ, ਕਿਉਂਕਿ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਉਹ ਇਨਸਾਨ ਵੀ ਮੁੱਕਰ ਜਾਂਦਾ ਹੈ ਜੋ ਹਮੇਸ਼ਾ ਤੁਹਾਡੇ ਨਾਲ ਰਹਿੰਦਾ ਹੈ ਤੇ ਹਮੇਸ਼ਾ ਤੁਹਾਨੂੰ ਕਹਿੰਦਾ ਹੈ, ਮੈਂ ਤੇਰੇ ਨਾਲ ਹਾਂ, ਘਬਰਾ ਨਾ। ਦੋਸਤੋ, ਮੁਸੀਬਤ ਕਦੀ ਵੀ ਦੱਸ ਕੇ ਨਹੀਂ ਆਉਂਦੀ ਤੇ ਨਾ ਹੀ ਇਹ ਉਮੀਦ ਲਗਾਈ ਜਾ ਸਕਦੀ ਹੈ ਕਿ ਕੋਈ ਤੁਹਾਡਾ ਮੁਸੀਬਤ ਦੇ ਵਿੱਚ ਸਾਥ ਦੇਵੇ। ਮੁਸੀਬਤ ਵਿੱਚ ਸਾਨੂੰ ਆਪਣੇ ਆਪ ਲਈ ਖੜੇ ਹੋਣਾ ਪੈਂਦਾ ਤੇ ਆਪਣੇ ਆਪ ਦੇ ਲਈ ਹੀ ਲੜਨਾ ਪੈਂਦਾ ਹੈ। ਇਸ ਲਈ ਸਮਝਦਾਰੀ ਇਸੇ ਵਿੱਚ ਹੈ ਕਿ ਅਸੀਂ ਆਉਣ ਵਾਲੇ ਸਮੇਂ ਨੂੰ ਧਿਆਨ ਰੱਖਦੇ ਹੋਏ ਆਪਣੇ ਰਸਤੇ ਤੇ ਪਹਿਲਾਂ ਹੀ ਤਿਆਰ ਕਰਕੇ ਰੱਖੀਏ ਅਤੇ ਇੱਕ ਦਰਵਾਜ਼ਾ ਬੰਦ ਹੋਣ ਦੀ ਸੂਰਤ ਵਿੱਚ ਦੂਜੇ ਦਰਵਾਜ਼ੇ ਨੂੰ ਲੱਭਣ ਦੇ ਵਿੱਚ ਅਸੀਂ ਟਾਈਮ ਨਾ ਵੇਸਟ ਕਰੀਏ। ਸਿੱਧਾ ਪਹਿਲਾਂ ਤੋਂ ਬਣਾਏ ਰਸਤੇ ਨੂੰ ਚੁੱਕ ਕੇ ਅਸੀਂ ਉਸ ਦੇ ਉੱਪਰ ਤੁਰਨਾ ਸਟਾਰਟ ਕਰ ਦਈਏ। Emergency fund ਤੁਹਾਡੇ ਲਈ ਇਹੀ ਇੱਕ ਨਵਾਂ ਰਸਤਾ ਹੈ, ਸੋ ਸਮਝਦਾਰੀ ਦੇ ਨਾਲ ਤੁਸੀਂ ਆਪਣਾ emergency fund ਆਪਣੇ ਕੋਲ ਸੇਵ ਕਰਕੇ ਰੱਖੋ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.